ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਲਕਾ ਕਾਦੀਆਂ 'ਚ ਰੈਲੀ ਨੂੰ ਸੰਬੋਧਨ ਕੀਤਾ। ਉੱਥੇ ਹੀ ਇਸ ਮੌਕੇ ਤੇ ਜਗਰੂਪ ਸਿੰਘ ਸੇਖਵਾਂ ਨੇ ਜਿੱਥੇ ਹਲਕੇ ਦੇ ਲੋਕਾਂ ਦੀਆਂ ਮੰਗਾਂ 'ਚ ਆਵਾਜ਼ ਉਠਾਈ, ਭਗਵੰਤ ਸਿੰਘ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਿੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਸਮਰਥਨ ਕਰਨ ਦੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਉੱਥੇ ਵੀ ਉਹਨਾਂ ਕਿਹਾ ਕਿ ਪਹਿਲਾਂ ਜੋ ਵੀ ਇੱਥੇ ਉਮੀਦਵਾਰ ਆਏ ਹਨ, ਉਹ ਚੋਣ ਜਿੱਤ ਕੇ ਕਦੇ ਵੀ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਉੱਥੇ ਹੀ ਉਹਨਾਂ ਨੇ ਅੱਗੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਆਗੂ ਛੋਟੇ ਘਰਾਂ ਤੋਂ ਆਏ ਹਨ।
ਪੰਜਾਬ ਦੇ ਔਰ ਲੋਕ ਸਭਾ ਗੁਰਦਾਸਪੁਰ ਦੇ ਲੋਕ, ਕਿਉਂਕਿ ਪੁਰਾ- ਪੁਰਾਣੀਆਂ ਜਿਹੜੀਆਂ ਅ, ਸਰਕਾਰਾਂ ਰਹੀਆਂ ਨੇ, ਇਹਨਾਂ ਨੂੰ ਤਸੱਲੀ ਨਾਲ ਵੇਖ ਲਿਆ। ਇਹਨਾਂ ਦੀਆਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾਂ ਖਾਣੀਆਂ, ਉਸ ਤੋਂ ਬਾਅਦ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰਨਾ। ਅੱਜ ਤੁਹਾਡੇ ਆਪ ਜੀ ਦੇ ਸਾਰਿਆਂ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜਿਹੜੇ ਗਿਣਾ ਕੇ ਦੱਸੇ, ਹਾਲੇ ਕੁਝ ਗਿਣਾਏ, ਕੁਝ ਰਹਿੰਦੇ ਨੇ। ਇਹ ਕੀ ਲੈ ਕੇ ਜਾਣਗੇ ਲੋਕਾਂ 'ਚ? ਕੀ ਕੀਤਾ ਆਮ ਬੰਦੇ ਨੇ?
ਸੀਐਲਪੀ ਲੀਡਰ ਦੇ ਬਾਬਾ ਬੋਲ ਕੇ ਗਏ ਸੀਐਮ ਸਾਹਿਬ।
ਦੇਖੋ, ਅਹ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਨੁਕਤਾ ਚੀਨੀ ਤੋਂ ਸਿਵਾਏ ਹੋਰ ਕੁਝ ਹੈ ਨਹੀਂ ਉਹਨਾਂ ਕੋ। ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ। ਹੁਣ ਕਾਦੀਆਂ ਵਿਖੇ ਮੁਹੱਲਾ ਕਲੀਨਿਕ ਖੋਲ ਕੇ ਦਿੱਤਾ ਹੈ, ਆਮ ਲੋਕ, ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ। ਸੋ ਮੈਂ ਰਿਣੀ ਹਾਂ ਸਦਾ ਔਰ ਮੈਨੂੰ ਮਾਣ ਵੀ ਹੈ ਵੀ ਇਹ ਜਿਹੜੇ ਆਪਣੇ ਅਹ, ਕਹਿ ਸਕਦਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ, ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ, ਚਾਹੇ ਮੁਹੱਲਾ ਕਲੀਨਿਕ ਕਰਕੇ ਹੋ ਰਿਹਾ। ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਆਮ ਜਨਤਾ ਦਾ ਇਹ ਪਹਿਲੀ ਸਰਕਾਰ ਹੈ ਜਿਹਨੇ ਫਾਇਦਾ ਕੀਤਾ। ਤੁਹਾਨੂੰ ਮੈਂ ਦੱਸ ਦਿਆਂ, ਮੈਨੂੰ ਤੇ ਕਈ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਕੰਨ 'ਚ ਕਹਿ ਕਹਿ ਜਾਂਦੇ ਨੇ, ਯਾਰ ਪਰਵਾਹ ਨਾ ਕਰ, ਐਰ ਕੀ ਝਾੜੂ ਫਿਰ ਗਿਆ। ਮੈਂ ਹਾਰ ਕੇ ਪੁੱਛਿਆ, ਮੈਂ ਕਿਹਾ
ਸ਼ੈਰੀ ਕਲਸੀ ਜਿੰਦਾਬਾਦ।
ਰਵੀ ਰਵੀ ਕਰਨ
ਆਮ ਆਦਮੀ ਪਾਰਟੀ।
ਮੈਂ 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 ਦੱਸਣ ਲੱਗਾ ਨਾ ਜੀ, ਮੈਂ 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 ਦੱਸ- ਦੱਸਣਾ ਚਾਹੁੰਦਾ ਜੀ, ਦੱਸਣਾ ਚਾਹੁੰਦਾ।
ਰਵੀ ਕਰਨ ਕਾਲੋ ਬੀਜੇਪੀ ਜੁਆਇਨ ਕਰ ਗਏ।
ਉਹ ਕਹਿੰਦੇ ਨੇ, ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹੰਡਾਈਆਂ ਆਪਾਂ, ਮੁੱਲ ਨਹੀਂ ਪਿਆ, ਪਰ ਇਹ ਪਹਿਲੀ ਸਰਕਾਰ ਹੈ ਜਿਹਨੂੰ ਅਸੀਂ ਵੋਟ ਵੀ ਨਹੀਂ ਪਾਈ, ਸਾਡੇ ਵੀ ਬਿੱਲ ਜ਼ੀਰੋ ਆ ਰਹੇ ਆ। ਕਹਿੰਦੇ ਤਿੰਨ ਤਿੰਨ ਹਜ਼ਾਰ ਬਿੱਲ ਭਰਦੇ ਸਾਂ, ਸਾਡੇ ਬਿੱਲ ਜ਼ੀਰੋ, ਕਿਉਂ ਨਾ ਵੋਟਾਂ ਪਾਵਾਂਗੇ ਭਗਵੰਤ ਮਾਨ।
ਰਵੀ ਕਿਰਨ ਕਾਹਲੋਂ ਬੀਜੇਪੀ ਡੇਰਾ ਬਾਬਾ ਨਾਨਕ ਹਲਕਾ ਅਕਾਲੀ ਦਲ ਦਾ ਵੇਲਾ ਹੋ ਗਿਆ।
ਰਵੀ ਬੀਜੇਪੀ ਜੁਆਇਨ
ਅਹ ਉਹ ਤੇ ਮੈਂ ਤੁਹਾਨੂੰ ਦੱਸਣਾ ਦੱਸ- ਦੱਸਣਾ ਚਾਹੁੰਦਾ, ਰਵੀ ਕਿਰਨ ਕਾਹਲੋਂ ਜੀ ਜਿਹੜੇ ਮੈਨੂੰ ਪਤਾ ਲੱਗਾ ਤੁਹਾਡੇ ਮਾਧਿਅਮ ਰਾਹੀਂ ਵੀ ਬੀਜੇਪੀ ਚ ਗਏ ਨੇ।
ਪਹਿਲਾਂ ਹੀ ਚਲ ਗਿਆ ਇਹਦੇ।
ਸੋ ਅਹ ਉਹਨਾਂ ਦੀ ਮਨ ਦੀ ਗੱਲ ਹੈ, ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ, ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਪਿੰਡਾਂ ਦੇ ਵਿੱਚ ਜੋ ਰੋਸ ਹੈ, ਜੋ ਕਿਸਾਨਾਂ ਦੇ ਵਿੱਚ ਆ, ਫਾਇਦਾ
ਫਾਇਦਾ ਕਿਹਦਾ ਹੋਏਗਾ? ਫਾਇਦਾ ਕਿਹਦਾ ਹੋਏਗਾ?
ਸ਼ੈਰੀ ਕਲਸੀ ਦਾ।
ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਹਾ ਸੀ ਉੱਥੋਂ ਬੀਜੇਪੀ ਰਵੀ ਕਿਰਨ ਕਾਹਲੋਂ ਔਰ ਉੱਥੋਂ ਇਲੈਕਸ਼ਨ ਵੀ ਲੜੀ, ਤੇ ਤੁਸੀਂ ਸਮਝਦੇ ਹੋ ਕਿ ਬੀਜੇਪੀ 'ਚ ਜਾਣ ਨਾਲ ਉਹ ਡੇਰੇ ਬਾਬਾ ਨਾਨਕ ਤੋਂ ਕਿੱਥੋਂ ਫਾਇਦਾ, ਕਿਹਨੂੰ ਫਾਇਦਾ ਮਿਲ ਸਕਦਾ?
ਹੂੰ ਅਹ ਦੇਖੋ ਜੀ, ਉੱਥੇ ਆ ਧਿਰਾਂ, ਧੜੇ, ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਹੈ, ਜਿਹੜੀ ਡਿਪਟੀ ਸੀਐਮ ਦੀ, ਉਹ ਪਰਚਿਆਂ ਦੀ ਸਿਆਸਤ ਰਹੀ ਹੈ ਵੀ ਜੇ ਕੋਈ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਜਾਵੇ। ਪਰ ਇਹ ਇਹ ਧਿਰਾਂ ਵੱਜੀਆਂ ਸੀ, ਕੋਈ ਕਾਂਗਰਸ ਵੱਲ ਸੀ, ਕੋਈ ਅਕਾਲੀ ਦਲ ਵੱਲ ਸੀ। ਪਰ ਹੁਣ ਮੈਨੂੰ ਇੰਨਾ ਪਤਾ ਹੈ, ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜੁਆਇਨ ਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਵਾਂ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ, ਇਮਾਨਦਾਰੀ ਸਰਕਾਰ ਹੋਵੇ, ਇਮਾਨਦਾਰੀ ਨਾਲ ਅਸੀਂ ਜਿਹੜਾ ਵੀ ਕੰਮ ਕਰ
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।
ਅਸਰ ਰਹੇਗਾ ਇਲੈਕਸ਼ਨ?
ਵੇਖੋ, ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਇਕੱਠ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਜਿੱਤ ਦਰਜ ਕਰ ਰਹੀ ਆ। ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇੱਥੋਂ, ਕਿਉਂਕਿ ਬੜੀ ਅੱਛੀ ਗੈਦਰਿੰਗ ਸੀ। ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ ਔਰ ਕਈ ਘੰਟਿਆਂ ਬੱਧੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਣੇ ਆ। ਸੋ ਬਹੁਤ ਹੀ ਵਧੀਆ, ਅੱਜ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹੁਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ।
ਇੱਕ ਤੁਸੀਂ ਲਿਸਟ ਦਿੱਤੀ ਸੀ, ਲਿਸਟ ਸਟੇਜ ਤੋਂ ਵੀ ਅਨਾਉਂਸ ਕੀਤੀ ਮੰਗਾਂ ਦੀ, ਹਲਕੇ ਦੀਆਂ ਮੰਗਾਂ ਨੂੰ ਲੈ ਕੇ, ਤੁਹਾਨੂੰ ਅ, ਉਹਦੇ ਬਾਰੇ ਕੀ ਅ, ਖਾਸ ਪਲਾਨ?
ਨਹੀਂ, ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਕੋਡ ਲੱਗਾ ਹੋਇਆ ਵਾ, ਉਹ ਕੁਝ ਅਨਾਉਂਸ ਨਹੀਂ ਕਰ ਸਕਦੇ। ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ 'ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ, ਇੱਕ ਇੱਕ ਕਰਕੇ ਉਹਨਾਂ ਮੰਗਾਂ ਤੇ ਗੌਰ ਹੋ ਕੇ ਉਹ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਣ।
ਰਵੀ ਕਿਰਨ ਕਾਹਲੋਂ ਨੂੰ ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਚੋਂ ਕੱਢਿਆ ਜਾਣਾ, ਬੀਜੇਪੀ ਜੁਆਇਨ ਕਰ ਜਾਣਾ,
ਵੇਖੋ, ਪਹਿਲੀ ਗੱਲ ਤੇ ਮੈਨੂੰ ਇੱਕ ਗੱਲ ਦਾ ਦੁੱਖ ਆ, ਮਲਾਲ ਵੀ ਆ ਕਿ ਜਿਹੜੇ ਟਕਸਾਲੀ ਪਰਿਵਾਰ ਸੀ, ਵੇਖੋ ਤਿੰਨ ਤਿੰਨੇ ਮੇਨ ਲੀਡਰ ਹੁੰਦੇ ਰਹੇ ਆ, ਸੇਖਵਾਂ ਸਾਹਿਬ, ਕਾਹਲੋਂ ਸਾਹਿਬ ਤੇ ਲੰਗਾਹ ਸਾਹਿਬ, ਤਿੰਨੇ ਹੀ ਲੀਡਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ ਚੋਂ ਮਨਫੀ ਹੋ ਗਏ ਆ। ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ 'ਚ ਔਰ ਸਮੁੱਚੇ ਪੰਜਾਬ 'ਚ ਖਤਮ ਹੋਣ ਦੀ ਕਗਾਰ ਤੇ ਚਲਾ ਗਿਆ। ਔਰ ਰਵੀਕਰਨ ਕਾਹਲੋਂ ਜੀ ਬੀਜੇਪੀ 'ਚ ਗਏ ਆ, ਉਹਨਾਂ ਦਾ ਆਪਣਾ ਇਹ ਫੈਸਲਾ ਵਾ, ਉਹਨਾਂ ਨੂੰ ਮੁਬਾਰਕ ਹੈ। ਪਰ ਬੀਜੇਪੀ ਦਾ ਜਿਹੜਾ ਹੋਣ ਦਾ ਉਹ ਸਾਡੇ ਪਠਾਨਕੋਟ ਜ਼ਿਲ੍ਹੇ 'ਚ ਤਾਂ ਹੋ ਸਕਦੀ ਹੈ, ਪਰ ਜ਼ਿਲ੍ਹੇ ਗੁਰਦਾਸਪੁਰ 'ਚ ਘੱਟ ਹੈ।
ਲੱਗਦਾ ਇਹਦਾ ਫਾਇਦਾ ਸ਼ਾਇਦ ਆਮ ਆਦਮੀ ਪਾਰਟੀ ਨੂੰ?
ਹਾਂ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸਾਰਾ ਅਕਾਲੀ ਦਲ ਦਾ ਵੋਟ ਬੈਂਕ, ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਕਿ ਡੇਰਾ ਬਾਬਾ ਨਾਨਕ ਹਲਕੇ ਵਾਲੇ ਜਿਹੜੇ ਅਕਾਲੀ ਆ ਉਹਨਾਂ ਹੁਣ ਭਾਜਪਾ 'ਚ ਤੇ ਜਾਣਾ ਨਹੀਂਗਾ, ਉਹਨਾਂ ਕੋਲ ਹੁਣ ਆਪਸ਼ਨ ਉਹਨਾਂ ਦਾ ਖਸਮ ਹੀ ਕੋਈ ਨਹੀਂ ਰਹਿ ਗਿਆ। ਸੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ, ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਬਣਦੀ ਹੈ। ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਅਕਾਲੀ ਧੜੇ ਜਿਹੜੇ ਆ, ਚੇਅਰਮੈਨ, ਬਲਾਕ ਸੰਮਤੀ ਮੈਂਬਰ, ਸਰਪੰਚ, ਅਸੀਂ ਵੱਡੀ ਗਿਣਤੀ।